ਆਪਣੇ ਸੁਰਤ ਨੂੰ ਬਿਲਕੁਲ ਇਕਾਗਰ ਕਰਨ ਦਾ ਯਤਨ ਕਰੋ। ਸੁਰਤ ਦੇ ਬਗੈਰ ਇਕਾਗਰ ਕੀਤਿਆਂ ਕਿਸੇ ਵੀ ਚੀਜ਼ ਦੀ ਪ੍ਰਾਪਤੀ ਕਰਨੀ ਬਹੁਤ ਔਖੀ ਹੈ, ਬੜੀ ਕਠਿਨ ਹੈ। ਹਰ ਚੀਜ਼ ਸੇਵਾ ਮੰਗਦੀ ਹੈ। ਜੇ ਪੈਲੀ ਦੀ ਸੇਵਾ ਨਾ ਕਰੀਏ, ਉਹ ਫਲ ਨਹੀਂ ਦੇ। ਜੇ ਤੁਸੀਂ ਬਿਰਛ ਦੀ ਸੇਵਾ ਨਹੀਂ ਕਰਦੇ ਤੇ ਉਹ ਫਲ ਨਹੀਂ ਦੇ ਰਿਹਾ। ਔਰ ਬਿਰਛ ਕਦੀ ਵੀ ਆਪਣੇ ਲਈ ਫਲ ਨਹੀਂ ਦਿੰਦਾ, ਬਿਰਛ ਦੂਜਿਆਂ ਲਈ ਆਉਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਸਾਖਿਅਤ ਪਰਮੇਸ਼ਰ ਜਾਗਦੀ ਜੋਤ ਆਪ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਈਸ਼ਵਰ ਖੁਦਾ ਦੀ ਗੋਦ ਵਿੱਚ ਬੈਠਣ ਵਾਲੀ ਸੰਗਤ ਜੀਓ, ਅਦਬ ਨਾਲ ਸਿਰ ਝੁਕਾ ਕੇ ਆਖੋ ਸਤਨਾਮ। ਸੇਵਾ ਕਈਆਂ ਘਰਾਣਿਆਂ ਵਿੱਚ ਜੇ ਕਿਸੇ ਲਾਂਗਰੀ ਜਾਂ ਰਸੋਈਏ ਨੂੰ ਅਸੀਂ ਸੇਵਾ ਕਰਨ ਲਈ, ਰਸੋਈ ਤਿਆਰ ਕਰਨ ਲਈ ਮੰਗਵਾਉਂਦੇ ਹਾਂ, ਪਹਿਲਾਂ ਕੀ ਦੇਖਦੇ ਹਾਂ ਕਿ ਉਹਦੀ ਉੱਪਰਲੀ ਕਿਰਿਆ ਠੀਕ ਹੈ, ਉਹਦੇ ਹੱਥੋਂ ਕੁਛ ਲੈ ਕੇ ਖਾਣ ਨੂੰ ਦਿਲ ਕਰਦਾ, ਕੁਛ ਮਾਮੂਲੀ ਸਫਾਈ ਹੈ। ਜੇ ਉਹਦੇ ਸਾਰੇ ਕੱਪੜੇ ਚਿੱਕੜ ਨਾਲ ਲਿਬੜੇ ਹੋਣ, ਯਾਨੀ ਸਾਫ਼ ਨਾ ਹੋਣ, ਤਾਂ ਦਿਲ ਨਹੀਂ ਕਰਦਾ ਵੀ ਇਸ ਤੋਂ ਕੋਈ ਕੰਮ ਕਰਵਾਏ। ਇਸ ਤਰ੍ਹਾਂ ਸਿੱਖ ਨੂੰ ਅੰਦਰੋਂ ਬਾਹਰੋਂ ਨਿਰਮਲ ਹੋਣਾ ਜ਼ਰੂਰੀ ਹੈ। ਸੇਵਾ ਕਰਨ ਦਾ ਅਰਥ ਹੈ ਕਿ ਸੇਵਾ ਕਰਨ ਦਾ ਸ਼ੌਕ ਹੈ ਤਾਂ ਪਹਿਲਾਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਧੋਣ ਦਾ ਯਤਨ ਕਰੋ। ਜਿਹਨਾਂ ਅੱਖਾਂ ਨਾਲ ਅਸੀਂ ਗੁਰੂ ਜੀ ਨੂੰ ਵੇਖਣਾ ਚਾਹੁੰਦੇ ਹਾਂ, ਕੀ ਅੱਖਾਂ ਮੈਲਾ ਵੀ ਦੇਖਦੀਆਂ ਨੇ? ਜੇ ਇਹਨਾਂ ਅੱਖਾਂ ਵਿੱਚ ਅਗਿਆਨਤਾ ਦੀ ਮੈਲ ਹੈ, ਹੰਕਾਰ ਦੀ ਮੈਲ ਹੈ, ਵਿਸ਼ੇ ਵਿਕਾਰਾਂ ਦਾ ਪਰਦਾ ਹੈ, ਵਿਸ਼ੇ ਵਿਕਾਰਾਂ ਦਾ ਚੱਕਰ ਹੈ, ਤਾਂ ਉਸ ਨੂੰ ਕਦੀ ਵੀ ਪਰਿਪੂਰਨ ਪਰਮਾਤਮਾ ਦਾ ਦੀਦਾਰ ਹੋਣਾ ਮੁਸ਼ਕਿਲ ਹੈ, ਕਿਉਂਕਿ ਅੱਖਾਂ ਸਾਫ਼ ਨਹੀਂ ਹੈ। ਜਿਵੇਂ ਬਾਹਰੋਂ ਘੱਟਾ ਪੈ ਕੇ ਅੱਖਾਂ ਵਿੱਚ ਧੁੰਦਲਾਪਨ ਆ ਜਾਂਦਾ ਹੈ, ਕਈ ਦਫਾ ਬਹੁਤ ਹਨੇਰੀ ਵਗਦੀ ਹੈ ਤਾਂ ਅੱਖਾਂ ਵਿੱਚ ਧੁੰਦ ਆ ਜਾਂਦਾ ਹੈ, ਅੱਖਾਂ ਵਿੱਚ ਥੋੜ੍ਹੀ ਜਿਹੀ ਧੂੜ ਜੰਮ ਜਾਂਦੀ ਹੈ, ਸੁਰਮੇ ਨਾਲ ਸਾਫ਼ ਹੋ ਜਾਂਦਾ ਹੈ। ਲੱਗਦਾ ਸੁਰਮਾ ਪਾਓ, ਅੱਖਾਂ ਸਾਫ਼ ਹੋ ਜਾਂਦੀਆਂ ਨੇ। ਐਵੇਂ ਗੁਰਸਿੱਖ ਜਦੋਂ ਵੈਰਾਗ ਨਾਲ ਬਾਣੀ ਪੜ੍ਹ ਕੇ ਆਪਣੇ ਸਤਿਗੁਰ ਦੀ ਯਾਦ ਵਿੱਚ ਅੱਖਾਂ ਚੋਂ ਆਂਸੂ ਕੇਰਦਾ ਤਾਂ ਇਹਦੀਆਂ ਅੱਖਾਂ ਸਾਫ਼ ਹੋ ਜਾਂਦੀਆਂ ਨੇ। ਆਖੋ ਧੀਆਂ ਦੀ ਯਾਦ ਵਿੱਚ ਰੋਇਆਂ ਅੱਖਾਂ ਸਾਫ਼ ਨਹੀਂ ਹੁੰਦੀਆਂ, ਪੁੱਤਰਾਂ ਦੀ ਯਾਦ ਵਿੱਚ ਰੋਇਆਂ ਅੱਖਾਂ ਸਾਫ਼ ਨਹੀਂ ਹੁੰਦੀਆਂ। ਕੁਛ ਵਿਗੜ ਜਾਏ, ਚਲਾ ਜਾਏ, ਨੁਕਸਾਨ ਹੋ ਜਾਏ, ਇਹਦੇ ਨਾਲ ਅੱਖਾਂ ਸਾਫ਼ ਨਹੀਂ ਹੁੰਦੀਆਂ। ਲੇਕਿਨ ਗੁਰੂ ਦੀ ਯਾਦ ਵਿੱਚ ਬੈਠ ਕੇ, ਗੁਰੂ ਦੀ ਤੜਪ ਵਿੱਚ, ਗੁਰੂ ਦੇ ਦਰਸ਼ਨਾਂ ਵਿੱਚ, ਗੁਰੂ ਦੀ ਉਡੀਕ ਵਿੱਚ ਬੰਦੇ ਦੀਆਂ ਜਦ ਅੱਖਾਂ ਰੋਂਦੀਆਂ ਨੇ ਤਾਂ ਹਜ਼ਾਰਾਂ ਮਣਾਂ ਪਾਪਾਂ ਨੂੰ ਤਬਾਹ ਕਰਕੇ ਲੈ ਜਾਂਦੀਆਂ ਨੇ। ਜਿਵੇਂ ਇੱਕ ਮਾਮੂਲੀ ਜਿਹਾ ਤਿਣਕਾ ਅੱਗ ਦਾ ਇੱਕ ਮਾਮੂਲੀ ਜਿਹਾ ਕਿਣਕਾ ਅੱਗ ਦਾ ਲੱਖਾਂ ਹਜ਼ਾਰਾਂ ਮਣ ਲੱਕੜੀਆਂ ਨੂੰ ਤਬਾਹ ਕਰ ਦਿੰਦਾ ਹੈ। ਇਉਂ ਗੁਰਸਿੱਖ ਦੀ ਉਡੀਕ ਤੇ ਪਿਆਰ, ਪ੍ਰੀਤ ਤੇ ਲਗਨ ਤੇ ਉਹ ਪ੍ਰੇਮ ਦੇ ਟੇਪੇ ਟੇਕੇ ਹੋਏ ਬੰਦੇ ਨੂੰ ਉੱਥੇ ਲੈ ਜਾਂਦੇ ਨੇ, ਗੁਰੂ ਜੀ ਦੇ ਚਰਨਾਂ ਵਿੱਚ ਲੈ ਜਾਂਦੇ ਨੇ। ਔਰ ਤੁਸੀਂ ਕਦੀ ਬਹੁਤ ਗੌਰ ਨਾਲ ਜਿਨ੍ਹਾਂ ਇਹਨਾਂ ਰੂਹਾਂ ਨੇ ਕਿਸੇ ਮੰਜ਼ਿਲ ਤੇ ਸਫ਼ਰ ਕੀਤਾ ਹੋਵੇਗਾ, ਉਹਨਾਂ ਨੂੰ ਪਤਾ ਹੋਵੇਗਾ ਵੀ ਕਦੀ ਵੈਰਾਗ ਨਾਲ ਬਾਣੀ ਪੜ੍ਹੀ ਜਾਏ ਜਿਤਨਾ ਉਹ ਆਨੰਦ ਆਉਂਦਾ, ਮੁੜ ਕੇ ਆਉਂਦਾ ਨਹੀਂ। ਆਖੋ ਸਤਨਾਮ। ਸਾਧ ਸੰਗਤ, ਬਿਨ ਵੈਰਾਗ ਨ ਛੂਟ ਸਮਾਇਆ, ਬਿਨਾਂ ਵੈਰਾਗ ਤੋਂ ਇਹ ਜਿਹੜੀ ਮਾਇਆ ਦਾ ਪਰਦਾ ਹੈ, ਇਹ ਟੁੱਟਣਾ ਬਹੁਤ ਔਖਾ ਹੈ। ਵੈਰਾਗ ਹੋਣਾ ਜ਼ਰੂਰੀ ਹੈ। ਜਦੋਂ ਵੈਰਾਗ ਹੋ ਜਾਂਦਾ ਹੈ, ਲਗਨ ਹੋ ਜਾਂਦਾ ਹੈ। ਵੈਰਾਗ ਦਾ ਅਰਥ ਹੈ ਸਭ ਕੁਝ ਗੁਰੂ ਨੂੰ ਵੈ ਕਰ ਦੇਣਾ, ਆਖੋ ਸਭ ਸਭ ਕੁਝ ਅਰਪਣ ਕਰਕੇ ਰਾਗ ਦਵੈਸ਼ ਤੋਂ ਰਹਿਤ ਹੋ ਜਾਣਾ, ਯਾਨੀ ਸਾਰਾ ਕੁਝ ਅਰਪਣ ਕਰਕੇ ਰਾਗ ਦਵੈਸ਼ ਤੋਂ ਰਹਿਤ ਹੋ ਜਾਣ ਦਾ ਨਾਮ ਵੈਰਾਗ ਹੈ। ਜੇ ਅਸੀਂ ਕੁਝ ਵੀ ਆਪਣੇ ਕੋਲ ਰੱਖਿਆ ਹੋਇਆ ਤਾਂ ਬੈਰਾਗੀ ਨਹੀਂ ਬਣ ਸਕਦੇ, ਸਾਰੀ ਜ਼ਿੰਦਗੀ ਪੜ੍ਹੀ ਜਾਇਓ। ਵੈਰਾਗ, ਰਾਗ ਦਵੈਸ਼ ਮਿਟ ਜਾਣ ਅਤੇ ਸਤਿਗੁਰੂ ਦਾ ਹੀ ਸਭ ਕੁਝ ਸਮਝਿਆ ਜਾਏ, ਸਤਿਗੁਰੂ ਦੇ ਅੱਗੇ ਸਭ ਕੁਝ ਅਰਪਣ ਕੀਤਾ ਜਾਏ, ਸਤਿਗੁਰੂ ਨੂੰ ਆਪਣਾ ਜੀਵਨ ਲੇਖੇ 'ਚ ਲਾ ਦਿੱਤਾ ਜਾਏ। ਆਓ, ਜਿਹੜੇ ਇਤਿਹਾਸ ਪੜ੍ਹਦੇ ਹੋ ਜਾਂ ਸਾਖੀਆਂ ਪੜ੍ਹਦੇ ਹੋ, ਉਹਦਾ ਅਰਥ ਪਤਾ ਕੀ ਹੈ? ਵੀ ਮੈਨੂੰ ਏਦਾਂ ਦਾ ਪੜ੍ਹਨਾ ਚਾਹੀਦਾ ਹੈ। ਆਖੋ ਸਾਖੀ ਦਾ ਕੀ ਅਰਥ ਹੁੰਦਾ ਭਲਾ? ਕਥਾ ਸੁਣਨ ਦਾ ਮਤਲਬ ਇਹੋ ਹੀ ਹੈ ਨਾ ਕਿ ਅਸੀਂ ਉਹੋ ਜਿਹੇ ਬਣਨ ਦਾ ਯਤਨ ਕਰਨਾ ਹੈ। ਜੇ ਅਸੀਂ ਇੰਜ ਦੇ ਨਹੀਂ ਬਣਾਂਗੇ ਤਾਂ ਗੱਲ ਬਣਨੀ ਨਹੀਂ। ਸਾਖੀ ਇੱਕ ਸੜਕ ਹੈ, ਜਿਵੇਂ ਤੁਸੀਂ ਬਰਨਾਲੇ ਜਾਣਾ ਹੈ, ਰਾਏਕੋਟ ਜਾਣਾ ਹੈ, ਲੁਧਿਆਣੇ ਜਾਣਾ ਹੈ, ਪਟਿਆਲੇ ਜਾਣਾ ਹੈ, ਸੜਕ ਬਣੀ ਹੋਈ ਹੈ ਨਾ। ਜੇ ਸੜਕ ਦਾ ਨਕਸ਼ਾ ਹੀ ਪੜ੍ਹੀ ਜਾਓਗੇ ਕੀ ਤੁਸੀਂ ਪਹੁੰਚ ਜਾਓਗੇ? ਖਾਲੀ ਗੱਲਾਂ ਨਾਲ ਥੋੜ੍ਹੀ ਪਹੁੰਚ ਜਾਣਾ। ਸੜਕ ਬਣੀ ਹੋਈ ਹੈ, ਆਖਰ ਟੁਰਨ ਨਾਲ ਪਹੁੰਚਣਾ ਪਏਗਾ। ਟੁਰਨ ਵਿੱਚ ਥਕਾਵਟ ਵੀ ਮਹਿਸੂਸ ਹੋਏਗੀ, ਗਰਮੀ ਸਰਦੀ ਹੋਏਗੀ, ਆ ਕਈ ਪ੍ਰਕਾਰ ਦੀ ਧੂੜ ਵੀ ਆਖਰ ਤੇ ਪਏਗੀ, ਟਾਈਮ ਇਹ ਘਰੋਂ ਛੱਡਣਾ ਪਏਗਾ, ਫਿਰ ਹੀ ਤੁਸੀਂ ਜਾਓਗੇ ਨਾ। ਜੇ ਤੁਸੀਂ ਖਾਲੀ ਨਕਸ਼ਾ ਹੀ ਪੜ੍ਹੀ ਜਾਓ, ਖਾਲੀ ਨਕਸ਼ਾ ਸਾਰੀ ਦੁਨੀਆ ਪੜ੍ਹਦੀ ਹੈ, ਗੁਰਦੁਆਰਿਆਂ ਵਿੱਚ, ਮੰਦਰਾਂ ਵਿੱਚ, ਘਰਾਂ ਵਿੱਚ ਗੀਤਾ ਪੜ੍ਹ ਰਹੀ ਹੈ, ਰਮਾਇਣ ਪੜ੍ਹ ਰਹੀ ਹੈ, ਇੰਜੀਲ ਕੁਰਾਨ ਪੜ੍ਹ ਰਹੀ ਹੈ, ਬਹੁਤੇ ਲੋਕ ਗੁਰਬਾਣੀ ਵੀ ਪੜ੍ਹਦੇ ਨੇ, ਪਰ ਨਕਸ਼ਾ ਹੀ ਨਕਸ਼ਾ ਪੜ੍ਹਦੇ ਨੇ, ਖਾਲੀ ਚੱਲ ਨਹੀਂ ਰਹੇ। ਜਿੰਨਾ ਚਿਰ ਚੱਲਦਾ ਨਹੀਂ, ਚੰਨ ਪਤਾ ਕਿਉਂ ਨਹੀਂ ਹੁੰਦਾ? ਇੱਧਰ ਜਾਣ ਵਾਲਿਆਂ ਦੀ ਭੀੜ ਘੱਟ ਹੈ। ਆਖੋ ਸਤਨਾਮ। ਇਹ ਜੰਗਲ ਦਾ ਰਸਤਾ ਹੈ, ਇਹ ਕਠਿਨ ਰਸਤਾ ਹੈ, ਔਰ ਲੋਕ ਇੱਧਰ ਜਾਂਦੇ ਨੇ ਜਿੱਧਰ ਜ਼ਿਆਦਾ ਭੀੜ ਹੈ। ਭੀੜ ਝੂਠ ਵਿੱਚ ਹੈ, ਭੀੜ ਭੜੱਕਾ ਝੂਠ ਵਿੱਚ ਹੈ, ਭੀੜ ਸੰਸਾਰ ਵਿੱਚ ਹੈ, ਸੰਸਾਰ ਦੇ ਬਾਜ਼ਾਰਾਂ ਵਿੱਚ ਹੈ। ਮਗਰ ਤੇ ਚਾਲ ਹੀ ਉਲਟੀ ਹੈ, ਯਾਨੀ ਭਗਤਾਂ ਕੀ ਚਾਲ ਨਿਰਾਲੀ। ਸੰਸਾਰ ਦੇ ਲੋਕਾਂ ਨਾਲ ਉਹਨਾਂ ਦੀ ਚਾਲ ਨਹੀਂ ਰਲਦੀ, ਕਿਉਂਕਿ ਦੁਨੀਆ ਦੇ ਲੋਕਾਂ ਨੇ ਪਹਿਲੀ ਰਾਤ ਜਾਗਣਾ ਹੁੰਦਾ ਹੈ ਤੇ ਅੰਮ੍ਰਿਤ ਵੇਲੇ ਸੌਣਾ ਹੁੰਦਾ ਹੈ। ਪ੍ਰਭੂ ਦੇ ਪਿਆਰਿਆਂ ਨੇ ਪਹਿਲੀ ਰਾਤ ਥੋੜੀ ਅੱਖ ਲਾ ਲੈਣੀ ਹੈ, ਮੁੜ ਕੇ ਪਿਛਲੀ ਰਾਤ ਉੱਠ ਖੜਨਾ। ਪਹਿਲਾਂ ਤਾਂ ਇਹਨਾਂ ਦੀ ਇਹੀ ਨਹੀਂ ਬਣਦੀ। ਆਖੋ ਸਰ, ਦੁਨੀਆ ਦੇ ਲੋਕ ਸਵੇਰੇ ਨਹੀਂ ਉੱਠਦੇ। ਹਾਂ, ਕਈ ਕਹਿੰਦੇ ਨੇ ਹੁਣ ਕਿਹੜਾ ਦੁੱਧ ਵਾਦ ਹੈ, ਸਵੇਰੇ ਉੱਠ ਕੇ ਕੀ ਕਰਨਾ। ਘਰ ਦੁੱਧ ਹੋਵੇ, ਰਿੜਕਣਾ ਹੋਵੇ, ਫਿਰ ਤਾਂ ਸਵੇਰੇ ਉੱਠਣ ਦਾ ਸ਼ੌਕ ਹੈ, ਜਾਂ ਕੰਮ ਤੇ ਜਾਣਾ ਹੋਵੇ। ਮਗਰ ਉਸ ਮੂਰਖ ਨੂੰ ਇਹ ਨਹੀਂ ਪਤਾ ਵੀ ਅੰਮ੍ਰਿਤ ਵੇਲਾ ਹੱਥੋਂ ਗਵਾ ਰਿਹਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਦਾ ਬੀਜਿਆ ਹੋਇਆ, ਬੱਤ ਸਿਰ ਬੀਜਿਆ ਹੋਇਆ, ਉਹ ਥਾਏ ਪੈਂਦਾ ਹੈ। ਇਸ ਲਈ ਗੁਰਸਿੱਖ ਜਿਹੜਾ ਗੁਰੂ ਦਾ ਸਿੱਖ ਅਖਾਉਂਦਾ ਹੈ, ਜਿਹੜਾ ਗੁਰੂ ਨੂੰ ਮਿਲਣਾ ਚਾਹੁੰਦਾ ਹੈ, ਜਿਹੜਾ ਗੁਰੂ ਵੱਲ ਜਾਣ ਦੀ ਕੋਸ਼ਿਸ਼ ਕਰਦਾ ਹੈ, ਜਿਹੜਾ ਗੁਰੂ ਦੇ ਮਿਲਣ ਦੀ ਇੱਛਾ ਰੱਖਦਾ ਹੈ, ਉਹਨੂੰ ਸਵਾ ਪਹਿਰ ਰਾਤ ਰਹਿੰਦੀ ਤੋਂ ਉੱਠਣਾ ਪੈਂਦਾ ਹੈ। ਆਖੋ ਸਰ, ਗੁਰਸਿੱਖ, ਪੂਰਨ ਗੁਰਸਿੱਖ ਜਿਹੜਾ ਸਵਾ ਪਹਿਰ ਰਾਤ ਰਹਿੰਦੀ ਤੋਂ ਉੱਠਦਾ, ਪਰ ਉਹ ਇਹ ਨਹੀਂ ਵੀ ਆਪਣਾ ਨਿਤਨੇਮ ਕਰਕੇ ਸੌਂ ਜਾਵੇ, ਭਈ ਫਟਾਫਟ ਪਾਠ ਕੀਤਾ ਤੇ ਹੁਣ ਢੌਂਕਾ ਲਾ ਲਈਏ। ਨਾ ਨਾ ਨਾ, ਕਿਉਂਕਿ ਸ਼ਿਵ ਸ਼ਕਤੀ ਜਿਹੜੀ ਹੈ, ਅਕਾਲ ਪੁਰਖ ਦੇ ਹੁਕਮ ਨਾਲ ਸ਼ਿਵ ਪਾਰਵਤੀ ਨੂੰ ਸਵੇਰੇ ਅੰਮ੍ਰਿਤ ਵੇਲੇ ਹੁਕਮ ਹੁੰਦਾ ਹੈ ਵੀ ਤੁਸੀਂ ਸਾਰੀ ਸ੍ਰਿਸ਼ਟੀ ਦਾ ਚੱਕਰ ਲਾ ਕੇ ਆਓ ਵੀ ਕਿਹੜਾ ਕੋਈ ਕੀ ਕੀ ਕਰਦਾ ਹੈ। ਟਰਨ ਕਿਤੇ ਆਪਣੀ ਵੀ ਆ ਜਾਣੀ ਦੇਖਣ ਦੀ। ਤੇ ਅਸੀਂ ਜੇ ਹੁਣ ਘਰਾੜ ਰਾਗ ਸ਼ੁਰੂ ਕੀਤਾ ਹੋਊਗਾ ਜਾਂ ਚਾਹ ਦਾ ਕੱਪ ਹੱਥ 'ਚ ਫੜਿਆ ਹੋਊਗਾ, ਅੱਵਲ ਤਾਂ ਉੱਠਣ ਦਾ ਨਾਂ ਹੀ ਨਹੀਂ ਲੈਂਦੇ ਸਵੇਰੇ ਉੱਠ ਕੇ। ਜੇ ਕਿਤੇ ਉੱਠ ਵੀ ਖੜੀਏ, ਚਾਹ ਧਰੀ ਕਿ ਨਹੀਂ? ਪਹਿਲੇ ਕੋਈ ਗੁਰਦੁਆਰਾ ਨਹੀਂ, ਮੰਦਰ ਨਹੀਂ, ਮਸਜਿਦ ਨਹੀਂ, ਰੱਬ ਦਾ ਨਾਂ ਨਹੀਂ। ਫਿਰ ਪਾਠ ਵੀ ਕਰਦਾ ਉਦਾਂ ਕਿਹੋ ਜਿਹਾ ਕਰਦਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਆ ਬੱਚੇ ਕੋਲ ਫਿਰਦੀ ਹੈ, ਸੁਰਤ ਕਿੱਥੇ ਹੈ? ਕਿਸੇ ਨੂੰ ਕਿਉਂ ਧੋਖਾ ਦੇ ਰਹੇ ਹੋ? ਖੁਦ ਨੂੰ ਧੋਖਾ ਦੇ ਰਹੇ ਹੋ। ਔਰ ਤੁਸੀਂ ਕਿਸੇ ਨੂੰ ਧੋਖਾ ਦਿਓ ਤਾਂ ਕੋਈ ਗੱਲ ਨਹੀਂ, ਇਹ ਤਾਂ ਤੁਹਾਡੀ ਆਦਤ ਬਣ ਗਈ, ਖੁਦ ਨੂੰ ਧੋਖਾ ਦੇ ਰਹੇ ਹੋ।
ਜ਼ਬਾਨ ਨਾਲ ਕੁਝ ਹੋਰ ਕਹਿ ਰਹੇ ਹੋ, ਸੁਰਤ ਕੁਝ ਹੋਰ ਹੈ। ਜੇ ਕੋਈ ਬੰਦਾ ਮਾਮੂਲੀ ਕਾਬੂ ਵੀ ਪਾ ਲੇ ਜ਼ਬਾਨ ਤੇ, ਕੋਈ ਪਾਠ ਕਰਦੀ ਬੀਬੀ ਨੂੰ ਮਾਮੂਲੀ ਬੱਚਾ ਹਿਲਾ ਦੇਵੇ, ਕਹਿੰਦੀ ਠਹਿਰ ਜਾ, ਮੈਨੂੰ ਕਰ ਲੈਣ ਦੇ ਪਾਠ, ਤੈਨੂੰ ਕਰਦੀ ਹੈ ਸੂਤ। ਜਿਹੜਾ ਹਿਲਾਉਣ ਜਿਹੜਾ ਮਨ ਸੀ ਉਹ ਤਾਂ ਹਿੱਲ ਗਿਆ। ਆ ਕਈਆਂ ਦਾ ਸੁਭਾਅ ਹੁੰਦਾ ਅੱਗੋਂ ਪਿੱਛੋਂ ਉੱਠਣਾ ਨਹੀਂ, ਜਦ ਵਿਚਾਰੇ ਨੇ ਹਲ ਲੈ ਕੇ ਜਾਣਾ ਜਾਂ ਕੋਈ ਉਹਦਾ ਟਾਈਮ ਹੋਣਾ, ਉਸ ਵੇਲੇ ਗੁਟਕਾ ਲੈ ਕੇ ਬੈਠ ਜਾਣਾ, ਫਿਰ ਉਹਨੂੰ ਵੀ ਫੀਲਿੰਗ ਸ਼ੁਰੂ ਹੁੰਦੀ ਹੈ। ਯਾਨੀ ਦਸ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ ਜੰਗਲ ਹੀ ਜੰਗਲ ਹੈ। ਆਖੋ ਸਤਿਨਾਮ। ਗੁਰਸਿੱਖ ਆਪਣਾ ਸਫ਼ਰ ਰਾਤੋਂ ਰਾਤ ਮੁਕਾ ਲੈਂਦਾ ਹੈ। ਮੈਂ ਆਪਣੇ ਬੱਚਿਆਂ ਨੂੰ ਬੱਚਿਆਂ ਨੂੰ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਅਗਰ ਉਹਨਾਂ ਨੇ ਪੜ੍ਹਨਾ ਵੀ ਹੋਵੇ ਤਾਂ ਅੰਮ੍ਰਿਤ ਵੇਲੇ ਪੜ੍ਹਿਆ ਕਰਨ, ਪਹਿਲੀ ਰਾਤ ਸੌਂ ਜਾਇਆ ਕਰਨ। ਪਹਿਲੀ ਰਾਤ ਜਿਤਨਾ ਆਨੰਦ ਸਵੇਰੇ ਪੜ੍ਹਨ ਦਾ ਆਏਗਾ ਨਾ ਕਿਤਾਬ, ਜਿਤਨਾ ਸਵੇਰੇ ਯਾਦ ਸ਼ਕਤੀ ਹੋਏਗੀ, ਮੈਮਰੀ ਰਾਤ ਨੂੰ ਮੈਮਰੀ ਵਿਕਾਰਾਂ 'ਚ ਖਿਲਰੀ ਹੁੰਦੀ ਹੈ, ਵੀਕ ਹੁੰਦੀ ਹੈ, ਸਾਰਾ ਦਿਨ ਦਾ ਥਕਾਵਟ ਦਾ ਬੋਝ ਹੁੰਦਾ ਹੈ, ਚਿੰਤਾ ਹੁੰਦੀ ਹੈ। ਪਰ ਬੱਚਿਆਂ ਨੂੰ ਸਵੇਰੇ ਉੱਠ ਕੇ ਪੜ੍ਹਨਾ ਚਾਹੀਦਾ, ਰਾਤ ਪਹਿਲੀ ਰਾਤ ਸੌਂ ਜਾਣਾ ਚਾਹੀਦਾ।